ਫੋਨ ਇੱਥੇ ਮਿਲਿਆ, ਜਿਹਦੇ ਵਿੱਚ ਮੇਰਾ 1,04,163 ਰੁਪਏ ਸੀ।
ਦੋ ਪੁਲਿਸ ਮੁਲਾਜ਼ਮਾਂ ਨੇ ਕੀਤੀ ਇਮਾਨਦਾਰੀ ਦੀ ਮਿਸਾਲ ਪੇਸ਼। ਜੀ ਹਾਂ, ਮਾਮਲਾ ਗੁਰਦਾਸਪੁਰ ਤੋਂ ਸਾਹਮਣੇ ਆਉਂਦਾ ਹੈ, ਜਿੱਥੇ ਕਿ ਇੱਕ ਸਕੂਲ ਦੇ ਬਾਹਰ ਦੋ ਮੁਲਾਜ਼ਮਾਂ ਨੂੰ ਗੁਆਚਿਆ ਹੋਇਆ ਮੋਬਾਈਲ ਮਿਲਦਾ ਹੈ। ਹੈਰਾਨੀ ਦੀ ਗੱਲ ਇਹ ਹੈ ਕਿ ਉਸ ਮੋਬਾਈਲ ਨੂੰ ਕੋਈ ਲੌਕ ਵੀ ਨਹੀਂ ਸੀ ਲੱਗਿਆ ਹੋਇਆ ਤੇ paytm ਦੇ ਵਿੱਚ ਵੀ 1 ਲੱਖ ਰੁਪਏ ਤੋਂ ਵੱਧ ਦੀ ਰਾਸ਼ੀ ਸੀ। ਜਦੋਂ ਇਸ ਦੀ ਜਾਂਚ ਪੜਤਾਲ ਕੀਤੀ ਤਾਂ ਅਸਲ ਮਾਲਕ ਨੂੰ ਫੋਨ ਵਾਪਸ ਕੀਤਾ। ਆਓ ਆਪਾਂ ਇਹਨਾਂ ਦੇ ਨਾਲ ਕਰਦੇ ਹਾਂ ਗੱਲਬਾਤ ਤੇ ਜਾਣਦੇ ਹਾਂ ਸਾਰਾ ਮਾਮਲਾ ਕੀ ਹੈ। ਪੁਲਿਸ ਵਾਲਿਆਂ ਨੇ ਲੱਭਿਆ ਮੋਬਾਈਲ, ਮਾਲਕ ਨੂੰ ਕੀਤਾ ਵਾਪਸ, paytm ਦੇ ਵਿੱਚ ਸਨ 1 ਲੱਖ ਰੁਪਏ ਤੋਂ ਵੱਧ ਦੀ ਰਾਸ਼ੀ। ਗੁਰਦਾਸਪੁਰ ਦੇ ਦੋ ਟ੍ਰੈਫਿਕ ਪੁਲਿਸ ਅਧਿਕਾਰੀਆਂ ਨੇ ਇੱਕ ਵਿਅਕਤੀ ਦਾ ਗਵਾਚਿਆ ਹੋਇਆ ਮੋਬਾਈਲ ਫੋਨ ਵਾਪਸ ਕਰਕੇ ਇਮਾਨਦਾਰੀ ਦੀ ਮਿਸਾਲ ਪੇਸ਼ ਕੀਤੀ। ਏਐਸਆਈ ਸਤਨਾਮ ਸਿੰਘ ਅਤੇ ਰਾਕੇਸ਼ ਕੁਮਾਰ, ਜਿਨ੍ਹਾਂ ਦੀ ਡਿਊਟੀ ਸਰਕਾਰੀ ਸਕੂਲ ਦੇ ਬਾਹਰ ਲੱਗੀ ਤੇ ਉਸ ਸੜਕ ਤੇ ਇੱਕ ਡਿੱਗਿਆ ਹੋਇਆ ਮੋਬਾਈਲ ਮਿਲਿਆ ਤੇ ਉਹਨਾਂ ਨੇ ਮੋਬਾਈਲ ਦੇ ਵਿੱਚ ਫੀਡ ਕੀਤੇ ਗਏ ਨੰਬਰਾਂ ਦੇ ਆਧਾਰ ਤੇ ਮਾਲਕ ਦੀ ਪਹਿਚਾਣ ਕੀਤੀ ਤੇ ਉਸ ਨੂੰ ਬੁਲਾਇਆ। ਹੈਰਾਨੀ ਦੀ ਗੱਲ ਇਹ ਸੀ ਕਿ ਫੋਨ ਦੇ ਵਿੱਚ ਕੋਈ ਲੌਕ ਨਹੀਂ ਲੱਗਿਆ ਸੀ ਤੇ paytm ਦੇ ਵਿੱਚ ਵੀ ਲੱਖ ਰੁਪਏ ਤੋਂ ਵੱਧ ਦੀ ਰਾਸ਼ੀ ਸੀ। ਮੋਬਾਈਲ ਦਾ ਮਾਲਕ ਕਿਸ਼ੋਰ ਕੁਮਾਰ ਨੇ ਜਦੋਂ ਨੇੜੇ ਦੀ ਸਬਜ਼ੀ ਮੰਡੀ ਵਿਖੇ ਰਹਿੰਦਾ ਟ੍ਰੈਫਿਕ ਪੁਲਿਸ ਮੁਲਾਜ਼ਮ ਵੱਲੋਂ ਫੋਨ ਕਰਕੇ ਜਦੋਂ ਫੋਨ ਲੈਣ ਲਈ ਪਹੁੰਚਿਆ ਤਾਂ ਉਸ ਕੋਲ paytm ਦੇ ਫੋਨ ਬਾਰੇ ਹੋਰ ਜਾਣਕਾਰੀ ਹਾਸਲ ਕਰਕੇ ਉਸ ਨੂੰ ਫੋਨ ਵਾਪਸ ਕਰ ਦਿੱਤਾ।
ਮੇਰਾ ਨਾਮ ਕਿਸ਼ੋਰ ਕੁਮਾਰ ਹੈ। ਮੈਂ ਪੁਰਾਣੀ ਸਬਜ਼ੀ ਮੰਡੀ ਲਾਗੇ ਰਹਿੰਦਾ ਮੈਂ, ਡਾਕਟਰ ਦੀਪਕ ਵਾਲੀ ਗਲੀ 'ਚ। ਇੱਥੋਂ ਮੈਂ ਜਾ ਰਿਹਾ, ਆਪਣੀ ਪੋਤਰੀ ਦਾਖਲ ਕਰਾਈ ਦੀ ਸੀ ਤੇ ਗਰਲਸ ਸਕੂਲ ਲਾਗੇ ਮੇਰਾ ਮੋਬਾਈਲ ਡਿੱਗ ਗਿਆ ਤੇ ਇਹ ਭਾਜੀ ਹੋਣੀ ਰਕੇਸ਼ਪੁਰੀ ਤੇ ਅਸ਼ਵਨੀ ਕੁਮਾਰ ਹੋਣਾਂ ਨੇ, ਇਹਨਾਂ ਨੇ ਮੈਨੂੰ ਫੋਨ ਇੱਥੇ ਮਿਲਿਆ, ਜਿਹਦੇ ਵਿੱਚ ਮੇਰਾ 1,04,163 ਰੁਪਏ ਸੀ। ਇਹਨਾਂ ਨੇ ਮੈਨੂੰ ਮੋਬਾਈਲ ਵਾਪਸ ਕੀਤਾ ਹੈ ਬੁਲਾ ਕੇ, ਮੋਬਾਈਲ ਦੇ ਨਾਲ ਰਾਬਤਾ ਕਾਇਮ ਕਰਕੇ। ਮੈਂ ਇਹਨਾਂ ਦਾ ਬਹੁਤ ਧੰਨਵਾਦੀ ਕਰਦਾ ਹਾਂ ਪੁਲਿਸ ਵਾਲਿਆਂ ਦਾ।
ਮੇਰੀ ਅਤੇ ਰਕੇਸ਼ਪੁਰੀ ਡਿਊਟੀ ਜਿਹੜੀ ਹੈ ਸਬਜ਼ੀ ਮੰਡੀ ਚੌਂਕ 'ਚ ਲੱਗੀ ਸੀਗੀ। ਸਾਨੂੰ ਇੱਥੋਂ ਇੱਕ ਫੋਨ ਮਿਲਿਆ। ਫੋਨ ਦੇ ਉੱਤੇ ਉਸ ਨਾਲ ਇਹ ਬੰਦੇ ਨਾਲ ਰਾਬਤਾ ਕਾਇਮ ਕੀਤਾ ਗਿਆ, ਉਸ ਨੂੰ ਇੱਥੇ ਬੁਲਾਇਆ ਗਿਆ, ਜਿਸ ਤੇ ਫੋਨ ਵਿੱਚ 1,04,000 ਕੋ ਸਮਥਿੰਗ ਪੈਸੇ ਸੀਗੇ। ਉਸ ਨੂੰ ਫੋਨ ਵਾਪਸ ਕਰਕੇ ਉਹਦਾ ਬੈਲੈਂਸ ਚੈੱਕ ਕਰਵਾਇਆ ਗਿਆ। ਬੈਲੈਂਸ ਚੈੱਕ ਕਰਨ ਤੋਂ ਬਾਅਦ ਇਹ ਫੋਨ ਉਸ ਆਦਮੀ ਦੇ ਹਵਾਲੇ ਕੀਤਾ ਗਿਆ।